ਪਾਠ ਕਿਹੜਾ ਗਾ? ਕੀ ਨਾਮ ਆ?
ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ।
ਜਿਵੇਂ ਆਪਾਂ ਨੇ ਕੱਲ ਕੀਤਾ ਸੀਗਾ, ਅਸੀਂ ਅੱਠਵੀਂ ਕਲਾਸ ਵਿੱਚ ਕਿਹੜੀ ਇਤਿਹਾਸ ਪੜ੍ਹ ਰਹੇ ਹਾਂਗੇ? ਆਧੁਨਿਕ ਕਾਲ ਪੜ੍ਹ ਰਹੇ ਹਾਂ। ਆਧੁਨਿਕ ਕਾਲ ਦੇ ਵਿੱਚ ਭਾਰਤ ਗੁਲਾਮ ਬਣਦਾ ਗਾ। ਕਿਹਦਾ? ਅੰਗਰੇਜ਼ਾਂ ਦਾ। ਜਿਹੜੇ ਉਹ ਅੰਗਰੇਜ਼ ਆਏ ਸੀ ਭਾਰਤ ਵਿੱਚ, ਪਹਿਲਾਂ ਵਪਾਰ ਕਰਨ ਵਾਸਤੇ ਆਏ ਸੀਗੇ। ਪ੍ਰਾਚੀਨ ਕਾਲ ਤੋਂ ਭਾਰਤ ਅਤੇ ਯੂਰਪੀ ਦੇਸ਼ਾਂ ਦਾ ਆਪਸ ਵਿੱਚ ਵਪਾਰਕ ਸੰਬੰਧ ਰਹੇ ਨੇ, ਪਰ ਪਹਿਲਾਂ ਜਿਹੜਾ ਜ਼ਿਆਦਾਤਰ ਵਪਾਰ ਹੁੰਦਾ ਸੀ, ਉਹ ਹੁੰਦਾ ਸੀਗਾ ਥਲ ਮਾਰਗ ਰਾਹੀਂ। ਪਹਿਲਾਂ ਇੱਕ ਰੂਟ ਮਸ਼ਹੂਰ ਸੀਗਾ, ਸਿਲਕ ਰੂਟ। ਇੱਥੇ ਚਾਈਨਾ ਦੇਸ਼ ਹੈ, ਚਾਈਨਾ ਦੇ ਵਿੱਚੋਂ ਐ ਮੱਧ ਏਸ਼ੀਆ ਵਿੱਚ ਦੀ ਇੱਧਰ ਜਾਇਆ ਕਰਦਾ ਸੀ, ਪਹਿਲਾਂ ਵਪਾਰ ਹੁੰਦਾ ਸੀਗਾ। ਪਰ ਪੰਦਰਵੀਂ ਸਦੀ ਵਿੱਚ ਕੀ ਹੁੰਦਾਗਾ, ਜਿਹੜਾ ਮੱਧ ਏਸ਼ੀਆ ਦਾ ਗਾ ਤੇ ਆ ਯੂਰਪ ਦੇਸ਼ ਹੈਗਾ, ਇੱਥੇ ਤੁਰਕਾਂ ਦਾ ਰਾਜ ਸਥਾਪਿਤ ਹੋ ਜਾਂਦਾ। ਉਹਦੇ ਕਰਕੇ ਜਿਹੜਾ ਆਹ ਰੂਟ ਆ ਸਾਰਾ ਇਹ ਬੰਦ ਹੋ ਜਾਂਦਾ ਤੇ ਜਿਹੜੇ ਯੂਰਪੀਅਨ ਦੇਸ਼ ਨੇ, ਆ ਯੂਰਪ ਹੈਗਾ, ਆ ਅਫਰੀਕਾ, ਆ ਏਸ਼ੀਆ, ਇਧਰਲੇ ਪਾਸੇ ਆਪਣਾ ਨਾਰਥ ਅਮਰੀਕਾ, ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ, ਤੇ ਥੱਲੇ ਆਪਣਾ ਆ ਗਿਆ ਆਸਟ੍ਰੇਲੀਆ। ਤਾਂ ਫਿਰ ਜਿਹੜੇ ਯੂਰਪੀਅਨ ਦੇਸ਼ ਸੀਗੇ, ਇਹ ਠੰਡੇ ਇਲਾਕੇ ਨੇਗੇ, ਇੱਥੇ ਮਸਾਲੇ ਵਗੈਰਾ ਜ਼ਿਆਦਾਤਰ ਨਹੀਂ ਹੁੰਦੇ। ਤਾਂ ਇਹ ਮਸਾਲੇ ਵਗੈਰਾ ਲਿਆਉਣ ਵਾਸਤੇ ਇੱਧਰ ਦੀ ਭਾਰਤ ਆਇਆ ਕਰਦੇ ਸੀ। ਜਦੋਂ ਤੁਰਕਾਂ ਦਾ ਰਾਜ ਸਥਾਪਿਤ ਹੋ ਗਿਆ ਤੇ ਇਹ ਬੰਦ ਹੋ ਗਿਆ ਰਸਤਾ, ਤਾਂ ਇਹਨਾਂ ਨੇ ਸਮੁੰਦਰੀ ਰਸਤੇ ਰਾਹੀਂ ਦੱਖਣੀ ਅਫਰੀਕਾ ਦੇ ਇੱਥੋਂ ਦੀ ਇਹਨਾਂ ਨੇ ਭਾਰਤ ਆਉਣਾ ਸ਼ੁਰੂ ਕਰਤਾ। ਕਾਹਦੇ ਵਾਸਤੇ? ਸਿਰਫ ਵਪਾਰ ਕਰਨ ਵਾਸਤੇ। ਤਾਂ ਸਭ ਤੋਂ ਪਹਿਲਾਂ ਪੁਰਤਗਾਲੀ ਸਤਾਈ ਮਈ ਚੌਦਾਂ ਸੌ ਅਠਾਨਵੇਂ ਨੂੰ ਕੌਣ ਪਹੁੰਚਿਆ ਸੀਗਾ?
ਜੀ, ਕਪਤਾਨ ਵਾਸਕੋ ਡੇ ਗਾਮਾ।
ਕਿੱਥੇ ਪਹੁੰਚਿਆ ਸੀ? ਭਾਰਤ ਦੇ ਕਾਲੀਕਟ। ਕਾਲੀਕਟ ਕਿੱਥੇ ਹੈਗਾ? ਕੇਰਲਾ, ਕੇਰਲਾ ਵਿੱਚ ਹੈਗਾ। ਉਸ ਤੋਂ ਅੱਗੇ ਫਿਰ ਹੌਲੀ ਹੌਲੀ ਜਦੋਂ ਪੁਰਤਗਾਲੀ ਵਪਾਰ ਕਰਨ ਲੱਗੇ, ਤਾਂ ਉਸ ਤੋਂ ਬਾਅਦ ਹੋਰ ਯੂਰਪੀ ਦੇਸ਼ਾਂ ਦੇ ਵਿੱਚੋਂ ਭਾਰਤ ਵੱਲ ਵਪਾਰ ਕਰਨ ਲਈ ਤੁਰ ਪਏ। ਜਿਵੇਂ ਕਿ ਅੱਗੇ ਸਾਡਾ ਆਊਗਾ। ਫਿਰ ਜਦੋਂ ਉਹ ਭਾਰਤ ਵਿੱਚ ਵਪਾਰ ਕਰਨ ਵਾਸਤੇ ਆ ਗਏ, ਤਾਂ ਪਹਿਲਾਂ ਪੁਰਤਗਾਲੀ ਆਏ, ਫਿਰ ਡੱਚ ਆਏ, ਫਿਰ ਅੰਗਰੇਜ਼ ਆਏ ਤੇ ਫਿਰ ਫਰਾਂਸੀਸੀ। ਜਿਹੜਾ ਅਸੀਂ ਅੰਗਰੇਜ਼ ਸ਼ਬਦ ਵਰਤਦੇ ਹਾਂ, ਉਹ ਅਸੀਂ ਕਿਸ ਦੇਸ਼ ਲਈ ਵਰਤਦੇ ਹਾਂ?
ਇੰਗਲੈਂਡ। ਠੀਕ ਹੈ ਜੀ। ਤਾਂ ਇਹਨਾਂ ਨੇ ਕੀ ਕੀਤਾ? ਭਾਰਤ ਦੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਵੀ ਵਧੀਆ ਉਪਜ ਹੁੰਦੀ ਸੀ, ਉੱਥੇ ਇਹਨਾਂ ਨੇ ਆਪਣੇ ਆਪਣੇ ਕੇਂਦਰ ਸਥਾਪਿਤ ਕਰ ਲਏ, ਜਿਹਨੂੰ ਬਸਤੀ ਕਹਿੰਦੇ ਸੀ। ਜਿਵੇਂ ਇੱਕ ਦੁਕਾਨਦਾਰ ਇੱਕ ਦੁਕਾਨ ਖੋਲਦਾ, ਦੁਕਾਨਦਾਰ ਆਪ ਕੁਝ ਨਹੀਂ ਤਿਆਰ ਪੈਦਾ ਕਰਦਾ, ਉਹ ਇਧਰੋਂ ਉਧਰੋਂ ਸਮਾਨ ਲੈ ਕੇ ਆਉਂਦਾਗਾ ਤੇ ਦੁਕਾਨ ਤੇ ਲਿਆ ਕੇ ਸਮਾਨ ਨੂੰ ਵੇਚਦਾਗਾ। ਐਵੇਂ ਹੀ ਇਹ ਸੀ, ਇਹਨਾਂ ਨੇ ਆਪਣੇ ਆਪਣੇ ਕੇਂਦਰ ਸਥਾਪਿਤ ਕਰਨੇ ਕਰ ਲਏ ਵਪਾਰ ਕਰਨ ਵਾਸਤੇ। ਜਿਵੇਂ ਪੁਰਤਗਾਲੀ ਸੀਗੇ, ਉਹਨਾਂ ਨੇ ਗੋਆ, ਦਮਨ, ਸਾਲਸੈਟ, ਵਾਸੀਨ, ਮੁੰਬਈ, ਯਾਨੀ ਕਿ ਆਹ ਸਾਈਡ ਆਹ ਸਾਈਡ ਤੇ ਉੱਤੇ ਜਿਹੜੇ ਪੁਰਤਗਾਲੀ ਸੀਗੇ, ਉਹਨਾਂ ਨੇ ਆਪਣੇ ਵਪਾਰਕ ਕੇਂਦਰ ਸਥਾਪਿਤ ਕਰ ਲਏ। ਪੁਰਤਗਾਲ ਫਿਰ ਡੱਚ ਆਏ, ਡੱਚ ਇੱਥੇ ਆਪਣਾ ਕੇਂਦਰ ਸਥਾਪਿਤ ਕਰ ਲਿਆ। ਇੱਥੋਂ ਚੀਜ਼ਾਂ ਇਕੱਠੀਆਂ ਕਰਦੇ ਤੇ ਇੱਥੇ ਕੇਂਦਰ ਸਥਾਪਿਤ ਕਰ ਲਏ, ਇੱਥੋਂ ਯੂਰਪ ਨੂੰ ਭੇਜ ਦਿੰਦੇ। ਤੇ ਕਿਹੜੇ ਰਸਤੇ? ਸਮੁੰਦਰੀ ਰਸਤੇ। ਫਿਰ ਅੰਗਰੇਜ਼ ਆਏ, ਉਹਨਾਂ ਨੇ ਸੂਰਤ, ਅਹਿਮਦਾਬਾਦ, ਬੜੋਚ, ਆਗਰਾ, ਬੰਬਈ ਤੇ ਕਲਕੱਤਾ, ਇਹਨਾਂ ਨੇ ਵੀ ਇਸ ਪਾਸੇ ਹੀ ਆਪਣੇ ਕੇਂਦਰ ਸਥਾਪਿਤ ਕਰ ਲਏ। ਅਸੀਂ ਫਰਾਂਸੀਸੀ ਆਏ, ਉਹਨਾਂ ਨੇ ਪਾਂਡੇਚਰੀ ਇਸ ਸਾਈਡ, ਚੰਦਰਨਗਰ, ਕਲਕੱਤਾ ਤੇ ਕਾਰੀਕਲ, ਇਹਨਾਂ ਨੇ ਆਪਣੇ ਆਪਣੇ ਕੇਂਦਰ ਸਥਾਪਿਤ ਕਰ ਲਏ। ਹੁਣ ਦੇਖੋ, ਇਹਨਾਂ ਨੇ ਆਪਣੇ ਕੇਂਦਰ ਦਾ ਸਥਾਪਿਤ ਕਰ ਲਏ, ਇਹਨਾਂ ਨੇ ਸਮਾਨ ਖਰੀਦਣਾ ਸਸਤਾ। ਸਾਰਿਆਂ ਦਾ ਲਗਭਗ ਕਲਕੱਤਾ ਵਿੱਚ ਕੇਂਦਰ ਸਥਾਪਿਤ ਸੀਗਾ, ਕਿਉਂਕਿ ਉਸ ਸਮੇਂ ਜਿਹੜਾ ਕਲਕੱਤਾ ਸੀਗਾ ਉਹਦੀ ਬਹੁਤ ਜ਼ਿਆਦਾ ਮਹੱਤਤਾ ਸੀ। ਅੱਜ ਕੱਲ੍ਹ ਸਾਡੀ ਰਾਜਧਾਨੀ ਦਿੱਲੀ ਆ, ਪਰ ਦਿੱਲੀ ਤਾਂ ਰਾਜਧਾਨੀ ਉੱਨੀ ਸੌ ਗਿਆਰਾਂ ਬਾਰਾਂ ਚ ਜਾ ਕੇ ਬਣਿਆ। ਉਸ ਤੋਂ ਪਹਿਲਾਂ ਸਾਰਾ ਕੁਝ ਕਲਕੱਤਾ ਤੋਂ ਹੀ ਹੁੰਦਾ ਸੀਗਾ। ਤਾਂ ਫਿਰ ਜਦੋਂ ਇਹ ਚਾਰ ਮੁੱਖ ਕੰਮ ਚਾਰ ਮੁੱਖ ਦੇਸ਼ਾਂ ਦੇ ਲੋਕ ਇੱਧਰ ਆ ਕੇ ਇਹਨਾਂ ਨੇ ਕੇਂਦਰ ਸਥਾਪਿਤ ਕੀਤੇ, ਤਾਂ ਸਮਾਨ ਇਕੱਠਾ ਕਰਨ ਵਾਸਤੇ ਇਹਨਾਂ ਦੇ ਆਪਸ ਦੇ ਵਿੱਚ ਲੜਾਈਆਂ ਸ਼ੁਰੂ ਹੋ ਗਈਆਂ, ਜਿਹਨੂੰ ਕਿਹਾ ਜਾਂਦਾਗਾ ਵਪਾਰ ਯੁੱਧ। ਤਾਂ ਸਤਾਰ੍ਹਵੀਂ ਸਦੀ ਆਉਂਦੇ ਆਉਂਦੇ ਜਿਹੜੇ ਡੱਚ ਤੇ ਪੁਰਤਗਾਲੀ ਸੀ ਉਹ ਤਾਂ ਕਮਜ਼ੋਰ ਹੋ ਗਏ ਤੇ ਦੋ ਸ਼ਕਤੀਆਂ ਮੇਨ ਰਹਿ ਗਈਆਂ, ਅੰਗਰੇਜ਼ ਤੇ ਫਰਾਂਸੀਸੀ। ਇਹ ਜਿਹੜੀ ਅਸੀਂ ਫੋਟੋ ਦੇਖ ਰਹੇ ਹਾਂ, ਇਹ ਕਿਸ ਦੀ ਹੈਗੀ? ਵਾਸਕੋ ਡੀ ਗਾਮਾ ਦਾ, ਜਿਹੜਾ ਪਹਿਲਾ ਪੁਰਤਗਾਲੀ ਸੀਗਾ ਜਿਹੜਾ ਭਾਰਤ ਵਿੱਚ ਆਇਆ ਸੀ। ਕੀ ਕਰਨ ਆਇਆ ਸੀਗਾ? ਵਪਾਰ, ਯਾਨੀ ਕਿ ਭਾਰਤ ਵਿੱਚੋਂ ਸਸਤੀਆਂ ਚੀਜ਼ਾਂ ਲਿਜਾ ਕੇ ਕਿੱਧਰ ਵੇਚੂਗਾ? ਯੂਰਪ ਦੇ ਵਿੱਚ। ਉਸ ਤੋਂ ਅੱਗੇ ਫਿਰ ਵਾਸਕੋ ਡੀ ਗਾਮਾ ਨੂੰ ਦੇਖ ਕੇ ਵੀ ਪੁਰਤਗਾਲੀ ਸੀਗਾ, ਹੋਰਾਂ ਨੇ ਵੀ ਆਉਣਾ ਸ਼ੁਰੂ ਕਰਤਾ, ਤਾਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੁੰਦੀ ਆ। ਤਾਂ ਇੰਗਲੈਂਡ ਦੇ ਵਪਾਰੀਆਂ ਨੇ ਇੱਕ ਕੰਪਨੀ ਸਥਾਪਿਤ ਕੀਤੀ ਜਿਹਦਾ ਨਾਂ ਸੀਗਾ ਮਰਚੈਂਟ ਐਡਵੈਂਚਰਸ। ਉਸ ਸਮੇਂ ਇੰਗਲੈਂਡ ਦੀ ਮਹਾਰਾਣੀ ਸੀ ਐਲਿਜ਼ਾਬੇਥ ਪਹਿਲੀ। ਤਾਂ ਇਕੱਤੀ ਦਸੰਬਰ ਸੋਲਾਂ ਸੌ ਨੂੰ ਉਸ ਕੰਪਨੀ ਨੂੰ ਪੰਦਰਾਂ ਸਾਲ ਪੂਰਬ ਵਾਲੇ ਦੇਸ਼ਾਂ ਜਾਂ ਭਾਰਤ ਨਾਲ ਕਹਿ ਲਓ ਵਪਾਰ ਕਰਨ ਦਾ ਅਧਿਕਾਰ ਦਿੱਤਾ। ਇੱਕ ਅਧਿਕਾਰ ਹੁੰਦਾਗਾ ਕਿ ਇੰਗਲੈਂਡ ਦੇ ਵੱਲੋਂ, ਅੰਗਰੇਜ਼ਾਂ ਦੇ ਵੱਲੋਂ, ਬ੍ਰਿਟਿਸ਼ ਦੇ ਬ੍ਰਿਟੇਨ ਦੇ ਵੱਲੋਂ ਸਿਰਫ ਜਿਹੜੀ ਕਿ ਪੰਦਰਾਂ ਮੈਂਬਰੀ ਗਰੁੱਪ ਬਣਾਇਆ, ਉਹ ਹੀ ਵਪਾਰ ਕਰੂਗਾ, ਕੋਈ ਵਿਅਕਤੀ ਨਿੱਜੀ ਵਪਾਰ ਕਰਨ ਨਹੀਂ ਜਾਊਗਾ। ਤਾਂ ਸੋਲਾਂ ਸੌ ਪੰਦਰਾਂ ਵਿੱਚ ਇੱਕ ਕੰਪਨੀ ਦਾ ਅਧਿਕਾਰੀ ਸਰ ਥਾਮਸ ਰੋ ਆਇਆ। ਉਸ ਸਮੇਂ ਭਾਰਤ ਦਾ ਬਾਦਸ਼ਾਹ ਸੀਗਾ, ਮੁਗਲ ਬਾਦਸ਼ਾਹ ਸੀ ਜਹਾਂਗੀਰ। ਉਹਦੇ ਕੋਲੋਂ ਵਪਾਰਕ ਸਹੂਲਤਾਂ ਲੈਣ ਵਿੱਚ ਕਾਮਯਾਬ ਹੋ ਗਿਆ, ਯਾਨੀ ਕਿ ਭਾਰਤ ਦੇ ਕੁਝ ਕੇਂਦਰਾਂ ਵਿੱਚ ਇੰਗਲੈਂਡ ਦੇ ਵੱਲੋਂ ਵਪਾਰ ਕਰਨ ਦੀ ਖੁੱਲ੍ਹ ਮਿਲ ਗਈ। ਤਾਂ ਹੌਲੀ ਹੌਲੀ ਕਰਦੇ ਅੰਗਰੇਜ਼ਾਂ ਨੇ ਸੂਰਤ, ਅਹਿਮਦਾਬਾਦ, ਬੜੌਚ ਤੇ ਆਗਰੇ ਵਿੱਚ ਆਪਣੀਆਂ ਬਸਤੀਆਂ ਸਥਾਪਿਤ ਕਰ ਲਈਆਂ। ਸੋਲਾਂ ਸੌ ਚਾਲੀ ਈਸਵੀ ਵਿੱਚ ਅੰਗਰੇਜ਼ਾਂ ਨੇ ਮਦਰਾਸ ਵਿੱਚ ਇੱਕ ਆਪਣੀ ਬਸਤੀ ਕਾਇਮ ਕਰ ਲਈ ਤੇ ਸੋਲਾਂ ਸੌ ਨੱਬੇ ਵਿੱਚ ਉਹਨਾਂ ਨੇ ਕਲਕੱਤੇ ਵਿੱਚ ਆਪਣੀ ਬਸਤੀ ਕਾਇਮ ਕਰ ਲਈ। ਤਾਂ ਹੌਲੀ ਹੌਲੀ ਉਹਨਾਂ ਨੇ ਕਲਕੱਤੇ ਵਿੱਚ ਇੱਕ ਫੋਰਟ ਵਿਲੀਅਮ ਨਾਂ ਦਾ ਕਿਲ੍ਹਾ ਵੀ ਉਸਾਰਿਆ। ਕਿਲ੍ਹਾ ਮਤਲਬ ਕੀ ਸੀਗਾ? ਜਿੱਥੋਂ ਵਪਾਰ ਕਰਦੇ ਸੀ ਉਹਦੇ ਆਲੇ ਦੁਆਲੇ ਚਾਰ ਦੀਵਾਰੀ ਬਣਾ ਲਈ, ਤਾਂ ਕਿ ਉਹ ਉਹਨਾਂ ਦਾ ਸਮਾਨ ਤੇ ਉਹਨਾਂ ਦੇ ਪਰਿਵਾਰ ਉਸ ਬਾਉਂਡਰੀ ਦੇ ਅੰਦਰ ਕੀ ਰਹਿਣ, ਸੁਰੱਖਿਅਤ ਰਹਿਣ। ਤਾਂ ਫਿਰ ਸਤਾਰਾਂ ਸੌ ਸਤਾਰਾਂ ਵਿੱਚ ਕੰਪਨੀ ਨੂੰ ਮੁਗਲ ਸਮਰਾਟ, ਉਸ ਸਮੇਂ ਫਰੁਖਸ਼ੀਅਰ ਸੀਗਾ, ਬੰਗਾਲ, ਬਿਹਾਰ ਤੇ ਉੜੀਸਾ ਵਿੱਚ ਪਹਿਲਾਂ ਚੁੰਗੀ ਕਰ ਲੱਗਦਾ ਸੀਗਾ। ਜਦੋਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਈਏ ਤਾਂ ਰਸਤੇ ਵਿੱਚ ਟੈਕਸ ਦੇਣਾ ਪੈਂਦਾ ਸੀ। ਜੇ ਅਸੀਂ ਇੱਥੋਂ ਪੰਜਾਹ ਕਿਲੋਮੀਟਰ ਜਾਈਏ ਤਾਂ ਸਾਨੂੰ ਪਿੰਡ ਪਿੰਡ ਜਦੋਂ ਪਾਰ ਕਰਾਂਗੇ ਸਾਨੂੰ ਟੈਕਸ ਦੇਣਾ ਪੈਣਾ ਸੀ। ਤਾਂ ਉਹਦੇ ਹੱਲ ਕੀ ਕੀਤਾ ਇਹਨਾਂ ਨੇ? ਬੰਗਾਲ, ਬਿਹਾਰ ਤੇ ਉੜੀਸਾ ਵਿੱਚ ਕਹਿੰਦੇ ਤੁਹਾਨੂੰ ਤਿੰਨ ਹਜ਼ਾਰ ਰੁਪਈਆ ਇੱਕ ਸਾਲ ਦਾ ਭਰਿਆ ਕਰਾਂਗੇ ਤੇ ਇਹਨਾਂ ਤਿੰਨਾਂ ਖੇਤਰਾਂ ਵਿੱਚ ਅਸੀਂ ਇਸ ਤੋਂ ਇਲਾਵਾ ਹੋਰ ਕੋਈ ਵੀ ਟੈਕਸ ਨਹੀਂ ਦੇਵਾਂਗੇ। ਜਿਹੜੀ ਅੰਗਰੇਜ਼ਾਂ ਦੀ ਬਹੁਤ ਵੱਡੀ ਕਾਮਯਾਬੀ ਸੀ। ਕਿੱਥੇ ਦਾ ਪਹਿਲਾਂ ਇਹਨਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਟੈਕਸ ਦੇਣਾ ਪੈਂਦਾ ਸੀ। ਉਹਨਾਂ ਨੇ ਕੰਮ ਇਹ ਨਿਬੇੜਤਾ ਵੀ ਤਿੰਨ ਹਜ਼ਾਰ ਰੁਪਇਆ ਦੇਵਾਂਗੇ ਅਸੀਂ ਸਾਲ ਦਾ, ਤੇ ਅਸੀਂ ਤਿੰਨ ਖੇਤਰਾਂ ਦੇ ਵਿੱਚ ਬਿਨਾਂ ਕੋਈ ਟੈਕਸ ਦਿੱਤੇ ਹੋਰ ਅਸੀਂ ਵਪਾਰ ਕਰਾਂਗੇ। ਤਾਂ ਵਪਾਰ ਕੀ ਕਰਦੇ ਸੀ ਉਹ? ਭਾਰਤ ਵਿੱਚ ਪਾਰਾ, ਸਿੱਕਾ ਤੇ ਕੱਪੜਾ ਭਾਰਤ ਵਿੱਚ ਲਿਆਉਂਦੇ ਸੀ ਤੇ ਭਾਰਤ ਤੋਂ ਸੂਤੀ ਤੇ ਰੇਸ਼ਮੀ ਕੱਪੜਾ, ਗਰਮ ਮਸਾਲੇ, ਨੀਲ ਤੇ ਅਫੀਮ ਭਾਰਤ ਤੋਂ ਉਹ ਇੰਗਲੈਂਡ ਵੱਲ ਲਿਜਾਇਆ ਕਰਦੇ ਸੀ। ਤਾਂ ਜਦੋਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਬ੍ਰਿਟੇਨ ਨੇ, ਤਾਂ ਉਹਨੂੰ ਦੇਖ ਕੇ ਸੋਲਾਂ ਸੌ ਚੌਂਹਠ ਦੇ ਵਿੱਚ ਫਰਾਂਸ ਨੇ ਵੀ ਫਰਾਂਸੀਸੀ ਈਸਟ ਇੰਡੀਆ ਕੰਪਨੀ ਦੀ ਸਥਾਪਿਤ ਸਥਾਪਨਾ ਕੀਤੀ। ਜਿਹੜਾ ਈਸਟ ਸ਼ਬਦ ਹੈਗਾ, ਇਹਦਾ ਮਤਲਬ ਕੀ ਆ? ਪੂਰਬ। ਕਿਉਂਕਿ ਸਾਡਾ ਜਿਹੜਾ ਭਾਰਤ ਹੈਗਾ ਉਹ ਯੂਰਪ ਦੇ ਕਿਹੜੇ ਪਾਸੇ ਹੈਗਾ? ਪੂਰਬ ਵਾਲੇ ਪਾਸੇ।
ਤਾਂ ਦੋ ਗਵਰਨਰ ਆਏ ਉਹਨਾਂ ਦੇ, ਡੋਮਾ ਤੇ ਡੁਪਲੇ। ਉਹਨਾਂ ਦੇ ਸਮੇਂ ਫਰਾਂਸੀਸੀ ਕੰਪਨੀ ਦਾ ਬਹੁਤ ਜ਼ਿਆਦਾ ਵਿਸਤਾਰ ਹੁੰਦਾ ਗਾ। ਤਾਂ ਜਦੋਂ ਫਰਾਂਸੀਸੀ ਕੰਪਨੀ ਦਾ ਵਿਸਤਾਰ ਹੋਣਾ ਸ਼ੁਰੂ ਹੋ ਜਾਂਦਾ ਤਾਂ ਜਿਹੜੇ ਅੰਗਰੇਜ਼ ਸੀਗੇ, ਈਸਟ ਇੰਡੀਆ ਕੰਪਨੀ ਸੀਗੀ, ਉਹ ਇਹਨੂੰ ਸਹਿਣ ਨਾ ਕਰ ਸਕੀ। ਜਦੋਂ ਸਹਿਣ ਨਾ ਕਰ ਸਕੀ, ਇਹਨਾਂ ਨੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਜਾਂ ਇੱਕ ਦੂਜੇ ਨੂੰ ਖੇਤਰਾਂ ਵਿੱਚੋਂ ਕੱਢਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਐਂਗਲੋ ਫਰਾਂਸੀਸੀ ਦੁਸ਼ਮਣੀ ਪੈ ਜਾਂਦੀ ਹੈ। ਤੇ ਇਹਦੇ ਕਰਕੇ ਤਿੰਨ ਯੁੱਧ ਹੁੰਦੇ ਨੇ। ਕਰਨਾਟਕਾ ਦਾ ਪਹਿਲਾ ਯੁੱਧ ਇਹ ਹੁੰਦਾਗਾ ਸਤਾਰਾਂ ਸੌ ਛਿਆਲੀ ਤੋਂ ਲੈ ਕੇ ਸਤਾਰਾਂ ਸੌ ਅੜਤਾਲੀ ਤੱਕ। ਇਹਦਾ ਕਾਰਨ ਕੀ ਸੀਗਾ? ਸਤਾਰਾਂ ਸੌ ਚਾਲੀ ਵਿੱਚ ਆਸਟਰੀਆ ਇੱਕ ਦੇਸ਼ ਆ ਯੂਰਪ ਦਾ, ਉਹਦਾ ਅਗਲਾ ਰਾਜਾ ਕੌਣ ਹੋਊਗਾ, ਉਹਦੇ ਸੰਬੰਧੀ ਝਗੜਾ ਸ਼ੁਰੂ ਹੋ ਜਾਂਦਾ, ਜਿਸ ਵਿੱਚ ਇੱਕ ਪਾਸੇ ਫਰਾਂਸ ਹੁੰਦਾ ਤੇ ਇੱਕ ਪਾਸੇ ਕੌਣ ਹੁੰਦਾਗਾ? ਬ੍ਰਿਟੇਨ ਹੁੰਦਾਗਾ। ਤਾਂ ਜਦੋਂ ਉੱਥੇ ਯੁੱਧ ਸ਼ੁਰੂ ਹੋ ਜਾਂਦਾ ਤਾਂ ਭਾਰਤ ਵਿੱਚ ਵੀ ਯੁੱਧ ਹੋਣਾ ਸੁਭਾਵਿਕ ਸੀ। ਉੱਥੇ ਵੀ ਯੁੱਧ ਸ਼ੁਰੂ ਹੋ ਗਿਆ। ਤਾਂ ਸਤਾਰਾਂ ਸੌ ਛਿਆਲੀ ਵਿੱਚ ਜਿਹੜਾ ਫਰਾਂਸੀਸੀ ਗਵਰਨਰ ਡੁਪਲੇ ਸੀਗਾ, ਉਹਨੇ ਵਿੱਚ ਉਹਨੇ ਮਦਰਾਸ ਵਿੱਚ ਇੱਕ ਅੰਗਰੇਜ਼ਾਂ ਦੀ ਬਸਤੀ ਸੀ, ਉਹ ਤੇ ਅਧਿਕਾਰ ਕਰ ਲਿਆ। ਜਿਹੜਾ ਉਸ ਸਮੇਂ ਕਰਨਾਟਕ ਦਾ ਨਵਾਬ ਸੀ ਅਨਵਰੁਦੀਨ, ਉਹਨੇ ਫਰਾਂਸੀਸੀਆਂ ਨੂੰ ਕਿਹਾ ਵੀ ਤੁਸੀਂ ਭਾਈ ਬਸਤੀ ਵਾਪਸ ਕਰ ਦਿਓ। ਤੇ ਇਹ ਫਰਾਂਸੀਸੀ ਕਹਿੰਦੇ ਵੀ ਅਸੀਂ ਵਾਪਸ ਨਹੀਂ ਕਰਦੇ। ਤੇ ਜਦੋਂ ਉਹਨਾਂ ਨੇ ਮਨਾ ਕਰਤਾ ਤਾਂ ਅੰਗਰੇਜ਼ਾਂ ਨੇ ਬਦਲੇ ਵਿੱਚ ਪਾਂਡੇਚੇਰੀ ਉੱਤੇ ਅਧਿਕਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਾ ਹੋ ਸਕੇ। ਐਨੇ ਨੂੰ ਕੀ ਹੁੰਦਾਗਾ, ਯੂਰਪ ਦੇ ਵਿੱਚ ਉਹ ਜਿਹੜਾ ਯੁੱਧ ਸੀ ਆਸਟਰੀਆ ਦਾ, ਉਹ ਸਮਾਪਤ ਹੋ ਜਾਂਦਾ ਤੇ ਭਾਰਤ ਵਿੱਚ ਵੀ ਇਹ ਯੁੱਧ ਕੀ ਹੋ ਜਾਂਦਾ? ਸਮਾਪਤ ਹੋ ਜਾਂਦਾ। ਤਾਂ ਦੇਖੋ, ਪਹਿਲਾਂ ਯਾਦ ਕਰਨਾ ਵੀ ਯੁੱਧ ਕਦੋਂ ਸ਼ੁਰੂ ਹੋਇਆ, ਸਤਾਰਾਂ ਸੌ ਛਿਆਲੀ ਤੋਂ ਲੈ ਕੇ ਅੜਤਾਲੀ ਤੱਕ। ਕਾਰਨ ਕੀ ਸੀਗਾ? ਆਸਟਰੀਆ ਦੇ ਉੱਤਰਾਧਿਕਾਰੀ ਸੰਬੰਧੀ ਝਗੜਾ। ਚਲੋ, ਕੀ ਸੀਗਾ? ਕਰਨਾਟਕਾ ਤੇ ਹੈਦਰਾਬਾਦ ਦੀ ਰਾਜਗੱਦੀ ਦਾ ਝਗੜਾ। ਸਭ ਤੋਂ ਪਹਿਲਾਂ ਤਾਂ ਤੁਸੀਂ ਸਮਝੋ ਜਿਹੜਾ ਸ਼ਬਦ ਵਰਤਿਆ ਗਿਆ ਕਰਨਾਟਕ, ਜਿਹੜਾ ਸਾਡਾ ਵਰਤਮਾਨ ਕਰਨਾਟਕਾ ਰਾਜ ਹੈਗਾ, ਉਸ ਸਮੇਂ ਕਰਨਾਟਕ ਸ਼ਬਦ ਹੋਰ ਤਰ੍ਹਾਂ ਸੀ। ਜੋ ਵੀ ਆ ਏਰੀਆ ਸੀ ਆਂਧਰਾ ਪ੍ਰਦੇਸ਼ ਦਾ, ਮਦਰਾਸ ਦਾ, ਤਾਮਿਲਨਾਡੂ ਦਾ, ਇਹ ਸਾਰੇ ਖੇਤਰ ਨੂੰ ਉਦੋਂ ਕਰਨਾਟਕ ਕਹਿੰਦੇ ਸੀ। ਕਰਨਾਟਕ ਕਹਿੰਦੇ ਇੰਗਲਿਸ਼ ਵਿੱਚ, ਕਰਨਾਟਕ ਕਹਿੰਦੇ ਸੀਗੇ। ਤਾਂ ਅੱਜ ਕੱਲ੍ਹ ਸਾਡਾ ਇੱਥੇ ਕੇਰਲਾ, ਕਰਨਾਟਕਾ, ਗੋਆ ਵਰਤਮਾਨ ਸਮੇਂ ਤੇ ਇਹ ਹੈਗਾ। ਤਾਂ ਪਹਿਲਾਂ ਇਹ ਸਾਰੇ ਖੇਤਰ ਨੂੰ ਕਹਿੰਦੇ ਸੀਗੇ ਕਰਨਾਟਕ। ਐਵੇਂ ਇੱਕ ਜਗ੍ਹਾ ਅਰਕੋਟ ਜਿਹੜਾ ਹੁਣ ਪੜਾਂਗੇ ਅਸੀਂ, ਉਹ ਇੱਥੇ ਸਾਰਾ। ਇਹ ਨਕਸ਼ਾ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਊਗਾ ਵੀ ਕਰਨਾਟਕ ਕਹਿੰਦੇ ਕਿਹਨੂੰ ਸੀਗੇ। ਜਿਹੜਾ ਵਰਤਮਾਨ ਕਰਨਾਟਕਾ ਉਹਦਾ ਖੇਤਰ ਬਹੁਤ ਘੱਟ ਹੈਗਾ। ਪਹਿਲੇ ਤਾਂ ਦੱਖਣੀ ਭਾਰਤ ਦਾ ਇਹ ਏਰੀਆ ਗਾ, ਇਹਨੂੰ ਸਾਰੇ ਨੂੰ ਕਹਿੰਦੇ ਸੀ ਕਰਨਾਟਕ।
ਇਹਨੂੰ ਕੀ ਕਹਿੰਦੇ ਸੀਗੇ? ਕਰਨਾਟਕ। ਇਹ ਸਾਨੂੰ ਪਤਾ ਹੋਣਾ ਚਾਹੀਦਾਗਾ। ਇਹ ਫੋਟੋ ਇੱਕ ਰਾਬਰਟ ਕਲਾਈਵ ਦੀ। ਇਹ ਬੰਦੇ ਦੀ ਜ਼ਿੰਦਗੀ 'ਚ ਘਟਨਾ ਵਾਪਰੀ ਸੀ, ਜਦੋਂ ਇਹ ਭਾਰਤ ਵਿੱਚ ਆਉਣ ਤੋਂ ਪਹਿਲਾਂ ਇਹਨੇ ਆਪਣੇ ਗੋਲੀ ਮਾਰਨੀ ਚਾਹੀ। ਜਦੋਂ ਗੋਲੀ ਮਾਰਨ ਲੱਗਿਆ, ਉਹ ਰਾਉਂਡ ਨਿਕਲ ਗਿਆ ਖਾਲੀ, ਗੋਲੀ ਵੱਜੀ ਨਹੀਂ। ਇਹ ਕਹਿੰਦਾ ਵੀ ਜਿਹੜਾ ਮੇਰੇ ਗੋਲੀ ਨਹੀਂ ਵੱਜੀ, ਮੈਂ ਕੋਈ ਜ਼ਿੰਦਗੀ 'ਚ ਵੱਡਾ ਕੰਮ ਕਰੂੰਗਾ। ਫਿਰ ਇਹ ਭਾਰਤ ਵਿੱਚ ਆ ਜਾਂਦਾ, ਤਾਂ ਭਾਰਤ ਵਿੱਚ ਆ ਕੇ ਈਸਟ ਇੰਡੀਆ ਕੰਪਨੀ ਨੂੰ ਮਜ਼ਬੂਤ ਕਰਨ ਵਿੱਚ ਸਭ ਤੋਂ ਵੱਧ ਹੱਥ ਇਸ ਬੰਦੇ ਦਾ ਸੀ। ਜੇ ਕਦੇ ਉਦੋਂ ਇਹਦੇ ਗੋਲੀ ਵੱਜ ਜਾਂਦੀ ਤਾਂ ਅੱਜ ਭਾਰਤ ਦਾ ਇਤਿਹਾਸ ਕੁਝ ਹੋਰ ਹੁੰਦਾ। ਦੇਖੋ ਇੱਕ ਅਗਲੀ ਗੱਲ, ਜਦੋਂ ਇਹ ਭਾਰਤ ਚੋਂ ਚਲਾ ਜਾਂਦਾਗਾ, ਭਾਰਤ ਵਿੱਚੋਂ ਚਲਾ ਜਾਂਦਾ, ਇਹ ਤੇ ਮੁਕੱਦਮਾ ਚੱਲਦਾਗਾ ਵੀ ਤੈਨੇ ਭਾਰਤ ਵਿੱਚ ਕਰਪਸ਼ਨ ਕੀਤੀ ਆ ਗਈ ਤੇ ਪੈਸਾ ਖਾਧਾ, ਤੇ ਗੁੱਸੇ ਵਿੱਚ ਆ ਕੇ ਇਹ ਫੇਰ ਵੀ ਗੋਲੀ ਖਾ ਕੇ ਮਰ ਗਈ ਮਰ। ਜੇ ਕਿਤੇ ਗੋਲੀ ਪਹਿਲਾਂ ਮਾਰ ਜਾਂਦਾ ਤਾਂ ਸ਼ਾਇਦ ਭਾਰਤ ਦਾ ਇਤਿਹਾਸ ਕੁਝ ਹੋਰ ਹੁੰਦਾ। ਇਹ ਰਾਬਰਟ ਕਲਾਈਵ ਹੈਗਾ, ਕਿ ਵਾਰ ਫੋਟੋ ਪੁੱਛ ਲਿਆ ਆਪਾਂ ਨੂੰ ਕੋਈ। ਤੇ ਭਾਰਤ ਨੂੰ ਸ਼ੁਰੂ ਵਿੱਚ ਜਿਹੜੀ ਕੰਪਨੀ ਦੀ ਈਸਟ ਇੰਡੀਆ ਕੰਪਨੀ, ਉਹਨੂੰ ਮਜ਼ਬੂਤ ਕਰਨ ਵਿੱਚ ਸਭ ਤੋਂ ਵੱਧ ਹੱਥ ਇਸ ਬੰਦੇ ਦਾ ਸੀ, ਰਾਬਰਟ ਕਲਾਈਵ ਦਾ। ਹੁਣ ਅਸੀਂ ਪੜ੍ਹਾਂਗੇ ਅਗਲਾ ਯੁੱਧ। ਸਤਾਰਾਂ ਸੌ ਅਠਤਾਲੀ ਵਿੱਚ ਕੀ ਹੁੰਦਾਗਾ? ਹੈਦਰਾਬਾਦ ਦੇ ਨਿਜ਼ਾਮ ਆਸਿਫ ਸ਼ਾਹ ਦੀ ਮੌਤ ਹੋ ਜਾਂਦੀ ਆ। ਇੱਕ ਉਹਦਾ ਪੁੱਤਰ ਹੁੰਦਾਗਾ ਨਾਸਰ ਜੰਗ ਤੇ ਦੋਹਤਾ ਹੁੰਦਾ ਮੁਜ਼ੱਫਰ ਜੰਗ। ਉਹਨਾਂ ਦੇ ਵਿਚਕਾਰ ਝਗੜਾ ਸ਼ੁਰੂ ਹੋ ਜਾਂਦਾ ਵੀ ਹੈਦਰਾਬਾਦ ਦਾ ਅਗਲਾ ਨਿਜ਼ਾਮ ਜਾਂ ਰਾਜਾ ਕਿਹਨੇ ਬਣਨਾ ਗਾ। ਜਿਹੜੇ ਫਰਾਂਸੀਸੀ ਸੀਗੇ ਤੇ ਅੰਗਰੇਜ਼ ਸੀ, ਇਹਨਾਂ ਨੇ ਵਿਰੋਧੀਆਂ ਦਾ ਸਾਥ ਦਿੱਤਾ। ਜਿਵੇਂ ਅੰਗਰੇਜ਼ਾਂ ਨੇ ਦਿੱਤਾ ਨਾਸਿਰ ਜੰਗ ਦਾ, ਜਿਹੜਾ ਆਸਿਫ ਸ਼ਾਹ ਦਾ ਕੌਣ ਸੀਗਾ? ਮੁੰਡਾ। ਜਿਹੜੇ ਫਰਾਂਸੀਸੀ ਦਾ ਦਿੱਤਾ ਮੁਜ਼ੱਫਰ ਜੰਗ ਦਾ, ਇਹ ਕੌਣ ਸੀ? ਉਹਦਾ ਦੋਹਤਾ। ਤਾਂ ਸਤਾਰਾਂ ਸੌ ਇਕਵੰਜਾ ਵਿੱਚ ਜਿਹੜਾ ਮੁਜ਼ੱਫਰ ਜੰਗ ਹੈਗਾ ਉਹ ਨਿਜ਼ਾਮ ਬਣ ਜਾਂਦਾ ਤੇ ਸਤਾਰਾਂ ਸੌ ਇਕਵੰਜਾ ਵਿੱਚ ਉਹਦੀ ਮੌਤ ਹੋ ਜਾਂਦੀ ਆ। ਤਾਂ ਦੁਬਾਰੇ ਫਰਾਂਸੀਸੀਆਂ ਨੇ ਸਲਾਬਤ ਜੰਗ ਨੂੰ ਹੈਦਰਾਬਾਦ ਦਾ ਨਵਾਬ ਬਣਾ ਦਿੰਦੇ ਨੇ। ਉਸਨੇ ਉੱਤਰੀ ਸਰਕਾਰ ਦੇ ਕੁਝ ਇਲਾਕੇ, ਜਿਹੜਾ ਸਾਡਾ ਵਰਤਮਾਨ ਆਂਧਰਾ ਪ੍ਰਦੇਸ਼ ਦਾ ਏਰੀਆ ਗਾ, ਜਦੋਂ ਉੱਪਰਲਾ ਹਿੱਸਾ ਉਹਨੂੰ ਉੱਤਰੀ ਸਰਕਾਰ ਕਹਿੰਦੇ ਨੇਗੇ, ਸਾਡੇ ਪੂਰਬ ਵਾਲੇ ਪਾਸੇ, ਪੂਰਬੀ ਘਾਟ ਵਾਲੇ ਪਾਸੇ ਨੂੰ। ਇਸੇ ਤਰ੍ਹਾਂ ਇਹ ਤਾਂ ਹੈਦਰਾਬਾਦ ਦਾ ਸੀ, ਇਸ ਤਰ੍ਹਾਂ ਕਰਨਾਟਕਾ ਦਾ ਸੀ। ਤਾਂ ਚੰਦਾ ਸਾਹਿਬ ਦੀ ਮਦਦ ਕੀਤੀ ਫਰਾਂਸੀਸੀਆਂ ਨੇ। ਉਹਨੇ ਕਰਨਾਟਕਾ ਦੇ ਨਵਾਬ ਅਨਰੁਦੀਨ ਨੂੰ ਹਟਾਤਾ ਤੇ ਆਪ ਨਵਾਬ ਬਣ ਗਿਆ। ਜਿਹੜਾ ਰੋਬਰਟ ਕਲਾਈਵ ਸੀਗਾ ਅੰਗਰੇਜ਼ ਅਧਿਕਾਰੀ, ਉਹਨੇ ਕਰਨਾਟਕ ਦੀ ਰਾਜਧਾਨੀ ਅਰਕਾਟ ਤੇ ਹਮਲਾ ਕਰਤਾ। ਜਿਹੜੀ ਉਸ ਸਮੇਂ ਰਾਜਧਾਨੀ ਸੀ ਕਰਨਾਟਕਾ ਦੀ, ਉਹਤੇ ਕੀ ਕਰਤਾ? ਹਮਲਾ ਕਰਤਾ ਤੇ ਚੰਦਾ ਸਾਹਿਬ ਨੂੰ ਮਾਰ ਦਿੱਤਾ ਗਿਆ ਤੇ ਮੁਹੰਮਦ ਅਲੀ ਨੂੰ ਕੀ ਬਣਾਤਾ? ਕਰਨਾਟਕਾ ਦਾ ਨਵਾਬ। ਇੱਥੇ ਹੱਥ ਕਿਹਦਾ ਮਜ਼ਬੂਤ ਹੈਗਾ, ਅੰਗਰੇਜ਼ਾਂ ਦਾ ਜਾਂ ਫਰਾਂਸੀਸੀਆਂ ਦਾ? ਅੰਗਰੇਜ਼ਾਂ ਦਾ, ਕਿਉਂਕਿ ਉਹਨਾਂ ਨੇ ਚੰਦਾ ਸਾਹਿਬ ਨੂੰ ਮਾਰਤਾ ਤੇ ਮੁਹੰਮਦ ਅਲੀ ਨੂੰ ਕੀ ਬਣਾਤਾ? ਕਰਨਾਟਕਾ ਦਾ ਨਵਾਬ। ਜਦੋਂ ਇਹਨਾਂ ਕੋਲ ਚੱਲੀ ਗਿਆ ਵੀ ਜਦੋਂ ਦਾ ਡੁਪਲੇ ਭਾਰਤ ਵਿੱਚ ਗਿਆਗਾ, ਉਹ ਲੜਨ ਲਈ ਲੱਗ ਰਿਹਾ ਹੈਗਾ, ਤਾਂ ਡੁਪਲੇ ਨੂੰ ਵਾਪਸ ਬੁਲਾ ਲਿਆ ਫਰਾਂਸ, ਉਹਦੀ ਥਾਂ ਤੇ ਗੋਂਡ ਨੂੰ ਦੁਬਾਰੇ ਭਾਰਤ ਭੇਜ ਦਿੱਤਾ। ਇਸ ਤਰ੍ਹਾਂ ਇਹ ਦੂਜਾ ਯੁੱਧ ਸੀ ਜਿਹਦੇ ਵਿੱਚ ਜ਼ਿਆਦਾਤਰ ਨੁਕਸਾਨ ਫਰਾਂਸੀਸੀਆਂ ਦਾ ਹੋਇਆ। ਇੱਥੋਂ ਫਰਾਂਸੀਸੀਆਂ ਦੀ ਤਾਕਤ ਘਟਣੀ ਸ਼ੁਰੂ ਹੋ ਗਈ। ਫਿਰ ਯੁੱਧ ਤੀਜਾ ਹੁੰਦਾਗਾ ਛਪੰਜਾ ਤੋਂ ਲੈ ਕੇ ਤਰੇਹਠ ਤੱਕ। ਸਤਾਰਾਂ ਸੌ ਛਪੰਜਾ ਵਿੱਚ ਇੰਗਲੈਂਡ ਤੇ ਫਰਾਂਸ ਦੇ ਵਿਚਕਾਰ ਸੱਤ ਸਾਲਾਂ ਦਾ ਯੁੱਧ ਸ਼ੁਰੂ ਹੋ ਜਾਂਦਾ। ਜਦੋਂ ਉੱਥੋਂ ਸ਼ੁਰੂ ਹੋ ਗਿਆ ਤਾਂ ਭਾਰਤ ਵਿੱਚ ਵੀ ਸ਼ੁਰੂ ਹੋ ਗਿਆ। ਜਦੋਂ ਭਾਰਤ ਵਿੱਚ ਸ਼ੁਰੂ ਹੋ ਗਿਆ ਤਾਂ ਸਤਾਰਾਂ ਸੌ ਤਰੇਹਠ ਵਿੱਚ ਉੱਥੇ ਸੰਧੀ ਹੁੰਦੀ ਹੈ ਪੈਰਿਸ ਦੀ। ਪੈਰਿਸ ਰਾਜਧਾਨੀ ਹੈਗੀ ਫਰਾਂਸ ਦੀ। ਉਹ ਸੰਧੀ ਅਨੁਸਾਰ ਯੁੱਧ ਬੰਦ ਹੋ ਜਾਂਦਾ। ਜਦੋਂ ਉੱਥੇ ਬੰਦ ਹੋ ਗਿਆ ਤਾਂ ਭਾਰਤ ਵਿੱਚ ਵੀ ਬੰਦ ਹੋ ਗਿਆ। ਇੱਥੇ ਵੱਧ ਨੁਕਸਾਨ ਹੁੰਦਾਗਾ ਫਰਾਂਸੀਸੀਆਂ ਦਾ। ਫਰਾਂਸੀਸੀ ਪਾਂਡੇਚੇਰੀ ਤੇ ਮਾਹੇ ਦੇ ਇਲਾਕੇ ਹਾਰ ਜਾਂਦੇ ਨੇ, ਪਰ ਜਦੋਂ ਸੰਧੀ ਹੁੰਦੀ ਹੈ ਪੈਰਿਸ ਦੀ, ਉਹਦੇ ਤਹਿਤ ਜਿਹੜੇ ਇਲਾਕਿਆਂ ਤੇ ਅਧਿਕਾਰ ਕੀਤਾ ਸੀ ਅੰਗਰੇਜ਼ਾਂ ਨੇ, ਉਹ ਇਲਾਕੇ ਫਰਾਂਸ ਵਾਲਿਆਂ ਨੂੰ ਮੋੜ ਤੇ, ਪਰ ਸ਼ਰਤ ਇਹ ਰੱਖੀ ਵੀ ਤੁਸੀਂ ਇਹਨਾਂ ਖੇਤਰਾਂ ਦੀ ਕਿਲੇਬੰਦੀ ਨਹੀਂ ਕਰੋਗੇ, ਐਂ ਰੱਖੋਗੇ। ਤਾਂ ਇੱਥੇ ਵੱਧ ਨੁਕਸਾਨ ਹੁੰਦਾਗਾ ਫਰਾਂਸ ਦਾ। ਇਸ ਤੋਂ ਬਾਅਦ ਜਿਹੜੀ ਫਰਾਂਸੀਸੀ ਕੰਪਨੀ ਸੀਗੀ ਉਹਦਾ ਪ੍ਰਭਾਵ ਭਾਰਤ 'ਚ ਘਟਣਾ ਸ਼ੁਰੂ ਹੋ ਗਿਆ ਤੇ ਜਿਹੜੀ ਬ੍ਰਿਟਿਸ਼ ਕੰਪਨੀ ਸੀਗੀ ਉਹਦਾ ਪ੍ਰਭਾਵ ਵਧਣਾ ਸ਼ੁਰੂ ਹੋ ਗਿਆ। ਜੋ ਅਸੀਂ ਅੱਗੇ ਪੜਾਂਗੇ, ਲੜਾਈ ਹੋਊਗੀ ਪਲਾਸੀ ਦੀ ਤੇ ਬਕਸਰ।